ਚ ਮੀਡੀਆ ਦੇ ਹੱਬ ਜਲੰਧਰ ਦੇ ਸਾਰੇ ਹੀ ਮੀਡੀਆ ਕਰਮੀਆਂ ਦਾ ਸਾਰੇ ਸਾਥੀਆਂ ਦਾ ਅੱਜ ਦੀ ਇਸ ਬਹੁਤ ਹੀ ਇੰਪੋਰਟੈਂਟ ਪ੍ਰੈਸ ਕਾਨਫਰੰਸ ਦੇ ਵਿੱਚ ਪਹੁੰਚਣ ਤੇ ਦਿਲ ਦੀਆਂ ਗਹਿਰਾਈਆਂ ਦੇ ਵਿੱਚੋਂ ਧੰਨਵਾਦ ਮੇਰੇ ਨਾਲ ਮੇਰੇ ਸਾਥੀ ਅ ਅਮਰਿਤਪਾਲ ਜੀ ਅ ਜ਼ਿਲ੍ਹਾ ਪ੍ਰਧਾਨ ਸਾਹਿਬ ਅ ਟੀਨੂ ਜੀ ਔਰ ਰਾਜਾ ਗਿਰਜੀ ਸਾਡੇ ਐਮਐਲਏ ਸਾਹਿਬਾਨ ਔਰ ਸਾਡੇ ਜ਼ੋਨ ਦੇ ਸੈਕਟਰੀ ਸਟੇਟ ਸਕੱਤਰ ਮੇਰੇ ਨਾਲ ਮੇਰੇ ਕੁਲੀਗ ਸਾਥੀ ਸਰਪੰਚ ਸਿੰਘ ਜੀ ਈਟੀਓ ਸਾਹਿਬ ਕੈਬਨਿਟ ਮੰਤਰੀ ਔਰ ਜਲੰਧਰ ਕਾਰਪੋਰੇਸ਼ਨ ਦੇ ਇੰਚਾਰਜ ਮੇਰਾ ਛੋਟਾ ਵੀਰ ਸ਼ੈਰੀ ਕਲਸੀ ਜੀ ਐਮਐਲਏ ਬਟਾਲਾ ਔਰ ਵਰਕਿੰਗ ਪ੍ਰੈਜ਼ੀਡੈਂਟ ਆ ਪੰਜਾਬ ਬਹੁਤ ਹੀ ਸਤਿਕਾਰਯੋਗ ਤੁਹਾਡੇ ਆਪਣੇ ਮਹਿੰਦਰ ਭਗਤ ਜੀ ਕੈਬਨਿਟ ਮਿਨਿਸਟਰ ਸਾਹਿਬ ਮੈਡਮ ਰਾਜਵਿੰਦਰ ਕੌਰ ਥੈਰਾ ਜੀ ਤੁਹਾਡੇ ਆਪਣੇ ਮੇਰੇ ਵੀਰ ਰਮਨ ਅਰੋੜਾ ਜੀ ਐਮ ਐਲ ਏ ਸਾਹਿਬ ਆ ਦੀਪਕ ਬਾਲੀ ਜੀ ਸੋ ਸਾਰੇ ਹੀ ਸਾਥੀਆਂ ਦਾ ਇੱਥੇ ਪਹੁੰਚਣ ਦੇ ਉੱਪਰ ਦਿਲ ਦੀਆਂ ਗਹਿਰਾਈਆਂ ਦੇ ਵਿੱਚੋਂ ਬਹੁਤ ਬਹੁਤ ਧੰਨਵਾਦ ਸਾਥੀਓ ਅੱਜ ਦੀ ਇਸ ਪ੍ਰੈਸ ਕਾਨਫਰੰਸ ਦਾ ਪਰਪਸ ਆਮ ਆਦਮੀ ਪਾਰਟੀ ਦੀ ਜਲੰਧਰ ਕਾਰਪੋਰੇਸ਼ਨ ਦੇ ਵਿੱਚ ਕੈਂਪੇਨ ਲਾਂਚ ਕਰਦਾ ਜਿਸ ਤਰ੍ਹਾਂ ਕਿ ਤੁਹਾਨੂੰ ਪਤਾ ਹੀ ਹੈ ਕਿ 21 ਤਾਰੀਖ ਨੂੰ ਕਾਰਪੋਰੇਸ਼ਨ ਦੀ ਇਲੈਕਸ਼ਨ ਹੋ ਰਹੀਆਂ ਨੇ ਤੇ ਇਸ ਨੂੰ ਬੜੇ ਸਕਸੈਸਫੁਲੀ ਨੇਪਰੇ ਚਾੜਨ ਦੇ ਲਈ ਇੱਕ ਬੜਾ ਐਕਸਟੈਂਸਿਵ ਪ੍ਰੋਗਰਾਮ ਸੀ ਜਿਹੜਾ ਪਲਾਨ ਸੀ ਉਹ ਲਿਖਿਆ ਗਿਆ ਜਿਹਦੇ ਵਿੱਚ ਨੀਚੋਂ ਗਰਾਉਂਡ ਲੈਵਲ ਤੋਂ ਰਿਪੋਰਟਾਂ ਲੈ ਕੇ तकरीबन ਪੂਰੇ ਪੰਜਾਬ ਦੇ ਵਿੱਚ 350 ਸਾਡੇ ਐਮ ਐਲ ਏ ਸਹਿਬਾਨ ਐਮ ਪੀ ਸਹਿਬਾਨ ਮਨਿਸਟਰ ਸਹਿਬਾਨ ਸਾਰੇ ਪਾਰਟੀ ਦੇ ਆਫਿਸ ਬੀਰ ਸਹਿਬਾਨ ਉਹਨਾਂ ਸਾਰਿਆਂ ਦੀ رائے مشورے ਦੇ ਨਾਲ ਇੱਕ ਪ੍ਰੋਸੈਸ ਉਲੀਕਿਆ ਗਿਆ ਤਾਂ ਕਿ ਚੰਗੇ ਉਮੀਦਵਾਰ ਨੇ ਜਿਹੜੇ ਉਹ ਮੈਦਾਨ ਦੇ ਵਿੱਚ ਜਿਹੜੇ ਕਿ ਪੰਜਾਬ ਨੂੰ ਸ਼ਹਿਰਾਂ ਨੂੰ ਲੋਕਾਂ ਨੂੰ ਔਰ ਪਾਰਟੀ ਨੂੰ ਕਮਿਟਿਡ ਹੋਣ ਉਹਨਾਂ ਨੂੰ ਉਤਾਰਿਆ ਗਿਆ ਤੇ ਅੱਜ ਮੈਨੂੰ ਇਹ ਦੱਸਦੇ ਹੋਏ ਖੁਸ਼ੀ ਮਹਿਸੂਸ ਹੋ ਰਹੀ ਹੈ ਕਿ ਜਲੰਧਰ ਦੇ ਵਿੱਚ ਹੀ ਨਹੀਂ ਸਮੁੱਚੇ ਪੰਜਾਬ ਦੇ ਵਿੱਚ ਸ਼ਹਿਰਾਂ ਦੇ ਵਿੱਚ ਬਹੁਤ ਵੱਡੇ ਪੱਧਰ ਦੇ ਉੱਪਰ ਲੋਕ ਦੂਜੀਆਂ ਪਾਰਟੀਆਂ ਨੂੰ ਚੰਗੇ ਲੋਕ ਨੇ ਜਿਹੜੇ ਉਹ ਦੂਜੀਆਂ ਪਾਰਟੀਆਂ ਨੂੰ ਛੱਡ ਕੇ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਹੋ ਰਹੇ ਨੇ ਔਰ ਪੀਪਲ ਫਰੋਮ 올 ਵਾਕਸ ਆਫ ਲਾਈਫ ਜਿਹੜੇ ਕੋਈ ਨਾਨ ਪੋਲਿਟਿਕਲ ਲੋਕ ਵੀ ਨੇ ਅੱਜ ਬਹੁਤ ਇੱਕ ਕਮਾਲ ਦਾ ਰਿਸਪੌਂਸ ਹੈ ਜਿਹੜਾ ਉਹ ਆਮ ਆਦਮੀ ਪਾਰਟੀ ਨੂੰ ਔਰ ਉਮੀਦਵਾਰਾਂ ਨੂੰ ਮਿਲ ਰਿਹਾ ਹੈ ਔਰ ਕਿਉਂਕਿ ਅਸੀਂ ਆਮ ਆਦਮੀ ਪਾਰਟੀ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਦੀ ਅਗਵਾਈ ਦੇ ਵਿੱਚ ਪੰਜਾਬ ਦੇ ਵਿੱਚ ਮਾਨ ਸਾਹਿਬ ਦੀ ਅਗਵਾਈ ਦੇ ਵਿੱਚ ਅਸੀਂ ਕੰਮ ਕਰਨ ਵਾਲੇ ਲੋਕ ਆ ਕੰਮ ਨੂੰ ਸਮਰਪਿਤ ਆ ਔਰ ਜੋ ਕੰਮ ਕੀਤੇ ਹੁੰਦੇ ਨੇ ਉਹਨਾਂ ਨੂੰ ਲੋਕਾਂ ਦੇ ਵਿੱਚ ਲੈ ਕੇ ਜਾਣਾ ਔਰ ਆਪਣੀ ਅਗਲੀ ਵਿਜਨ ਹੈ ਜਿਹੜੀ ਉਹ ਦੱਸ ਦਿਆਂ ਅੱਜ ਦੀ ਇਸ ਕੈਂਪੇਨ ਲਾਂਚਿੰਗ ਮੀਟਿੰਗ ਦਾ ਪ੍ਰੈਸ ਕਾਨਫਰੰਸ ਦਾ ਪਰਪਸ ਵੀ ਇਹੀ ਹੈ ਕਿ 2.5 ਸਾਲਾਂ ਦੇ ਵਿੱਚ ਪੰਜਾਬ ਸਰਕਾਰ ਵੱਲੋਂ ਬਹੁਤ ਵੱਡੇ ਪੱਧਰ ਦੇ ਉੱਪਰ ਕਈ ਵੱਡੇ ਕੰਮ ਨੇ ਜਿਹੜੇ ਸਮੁੱਚੇ ਪੰਜਾਬ ਦੇ ਵਿੱਚ ਹੋਏ ਨੇ ਪਰ ਕਿਉਂਕਿ ਆਪਣਾ ਕਨਸਟੀਟਿਊਸ਼ਨ ਦੀ ਪ੍ਰੋਵੀਜ਼ਨ ਹੈ ਕਿ ਜਿੰਨੇ ਵੀ ਸ਼ਹਿਰਾਂ ਦੇ ਵਿੱਚ ਕੰਮ ਹੋਣੇ ਨੇ ਉਹ ਕਾਰਪੋਰੇਸ਼ਨਸ ਦੇ ਕਮੇਟੀਆਂ ਨੇ ਕੌਂਸਲਸ ਨੇ ਕਰਨਾ ਹੈ ਔਰ ਪਿੰਡਾਂ ਦੇ ਵਿੱਚ ਪੰਚਾਇਤਾਂ ਨੇ ਕਰਨਾ ਹੈ। ਅ ਕੁਝ ਦਿੱਕਤਾਂ ਵੀ ਰਹੀਆਂ ਪਿਛਲੇ ਸਮੇਂ ਦੇ ਵਿੱਚ ਕਿਉਂਕਿ ਕਾਰਪੋਰੇਸ਼ਨਾਂ ਦੇ ਜਿਹੜੀਆਂ ਉਹ ਪਿਛਲੇ ਸਰਕਾਰਾਂ ਦੇ ਇੱਕ 네ਗੇਟਿਵ ਥਾਟ ਪ੍ਰੋਸੈਸ ਅਪਰੋਚ ਰਹੀ ਹੈ ਉਹਨਾਂ ਦੀ ਕੰਮਾਂ ਦੇ ਪ੍ਰਤੀ ਪਰ ਫਿਰ ਵੀ ਕਾਫੀ ਹੱਦ ਤੱਕ ਜੇ ਆਪਾਂ ਜਲੰਧਰ ਦੀ ਗੱਲ ਕਰ ਲਈਏ ਕਾਫੀ ਹੱਦ ਤੱਕ ਕੰਮ ਨੇ ਜਿਹੜੇ ਉਹ ਅਸੀਂ ਸਰਕਾਰ ਸਾਡੀ ਕਰਨ ਦੇ ਵਿੱਚ ਕਾਮਯਾਬ ਹੋਈ ਹੈ ਪਰ ਕਿਉਂਕਿ ਅਰਬਨ ਲੋਕਲ ਬਾਡੀਜ਼ ਨੇ ਔਰ ਗਰਾਊਂਡ ਨਿਚਲੇ ਪੱਧਰ ਦੀ ਸਭ ਤੋਂ ਪਹਿਲੀ ਸਰਕਾਰ ਹੈ ਜਿਹੜੀ ਉਹ ਕਾਰਪੋਰੇਸ਼ਨ ਹੁੰਦੀ ਹੈ ਇਸ ਮਕਸਦ ਨੂੰ 100% ਅਚੀਵ ਕਰਨ ਦੇ ਲਈ ਤਾਂ ਕਿ ਡਿਵੈਲਪਮੈਂਟ ਦੇ ਵਿੱਚ ਆਉਣ ਵਾਲੇ ਅਗਲੇ 2 ਸਵਾ 2 ਸਾਲ ਦੇ ਵਿੱਚ ਕੋਈ ਕੰਮ ਦੀ ਸਪੀਡ ਦੇ ਵਿੱਚ ਕਮੀ ਪੇਸ਼ੀ ਨਾ ਰਹੇ ਉਹਦੇ ਸਬੰਧ ਦੇ ਵਿੱਚ ਅਸੀਂ ਇੱਕ ਵਿਜ਼ਨ ਡਾਕੂਮੈਂਟ ਬਣਾਇਆ ਹੈ ਜਲੰਧਰ ਦੇ ਲੋਕਾਂ ਦੀ رائے ਦੇ ਨਾਲ ਬਣਾਇਆ ਸਾਡੇ ਸਾਰੇ ਸਾਥੀਆਂ ਦੀ رائے ਦੇ ਨਾਲ ਬਣਾਇਆ ਇੱਕ ਮੈਨੀਫੈਸਟੋ ਜਾਂ ਜਾਂ ਗਰੰਟੀਆਂ ਨੇ ਜਿਹੜੀਆਂ ਉਹ ਅਸੀਂ ਦੇਣ ਜਾ ਰਹੇ ਹਾਂ ਅੱਜ ਔਰ ਮੈਂ ਜਲੰਧਰ ਦੇ ਲੋਕਾਂ ਨੂੰ ਵਿਸ਼ਵਾਸ ਦਿਵਾਉਣਾ ਕਿ ਜਦੋਂ ਜਿਸ ਦਿਨ ਜਲੰਧਰ ਦੇ ਲੋਕ ਆ ਆਮ ਆਦਮੀ ਪਾਰਟੀ ਦੀ ਕਾਰਪੋਰੇਸ਼ਨ ਬਹੁਮਤ ਦੇ ਨਾਲ ਬਣਾ ਦੇਣਗੇ ਮੇਅਰ ਬਣਾ ਦੇਣਗੇ ਉਸ ਦਿਨ ਤੋਂ ਹੀ ਇਹਨਾਂ ਕੰਮਾਂ ਦੇ ਉੱਪਰ ਅ ਕਾਰਪੋਰੇਸ਼ਨ ਪਾਰਟੀ ਔਰ ਸਰਕਾਰ ਉਹਨੇ ਕੰਮ ਕਰਨਾ ਸ਼ੁਰੂ ਕਰ ਦੇਣਾ ਔਰ ਬੱਜਵੇਂ ਸਮੇਂ ਦੇ ਵਿੱਚ ਇਹ ਕੰਮ ਨੇ ਜਿਹੜੇ ਉਹ ਅਸੀਂ ਕੰਪਲੀਟ ਕਰਕੇ ਦਵਾਂਗੇ ਸਾਰੇ ਦੇ ਸਾਰੇ ਕੰਮ ਨੇ ਜਿਹੜੇ ਉਹ ਪਬਲਿਕ ਔਰੀਐਂਟਡ ਔਰ ਪਬਲਿਕ ਸੈਂਟ੍ਰਿਕ ਕੰਮ ਨੇ ਜਿਹੜੇ ਜਿਹੜੇ ਕਿ ਹਰ ਵਿਅਕਤੀ ਦੀ ਜ਼ਿੰਦਗੀ ਦੇ ਨਾਲ ਜ਼ਿੰਦਗੀ ਨੂੰ ਬਿਹਤਰ ਬਣਾਉਣ ਦੇ ਲਈ ਇਹ ਕੰਮ ਨੇ ਜਿਹੜੇ ਇਹ ਗਾਰੰਟੀਆਂ ਨੇ ਉਹ ਸਮਰਪਿਤ ਨੇ ਜਿਹਦੇ ਵਿੱਚੋਂ ਟੂ ਨੇਮ ਆਫ ਯੂ ਜੇ ਮੈਂ ਗੱਲ ਕਰਾਂ ਤਾਂ ਜਲੰਧਰ ਦੇ ਲਈ ਸਭ ਤੋਂ ਵੱਧ ਕਿਉਂਕਿ ਜਲੰਧਰ ਬਹੁਤ ਸੋਹਣਾ ਸ਼ਹਿਰ ਹੈ ਬੜੀ ਪੋਪੂਲੇਸ਼ਨ ਵੀ ਵੱਧ ਚੁੱਕੀ ਹੈ ਔਰ ਵੱਧ ਰਹੀ ਵੀ ਹੈ ਪਬਲਿਕ ਟਰਾਂਸਪੋਰਟੇਸ਼ਨ ਦੀ ਵੀ ਦਿੱਕਤ ਦਿਨ ਪਰ ਦਿਨ ਵੱਧਦੀ ਜਾ ਰਹੀ ਹੈ ਔਰ ਨਾਲ ਨਾਲ ਪੋਲਿਊਸ਼ਨ ਦੀ ਵੀ ਦਿੱਕਤ ਹੈ ਜਿਹੜੀ ਉਹ ਵੱਧ ਰਹੀ ਹੈ ਪੂਰੇ ਓਵਰ ਆਲ ਸੋਸਾਇਟੀ ਦੇ ਵਿੱਚ ਸੋ ਇਹਦੇ ਲਈ ਸਭ ਤੋਂ ਪਹਿਲਾਂ ਸਾਡਾ ਪ੍ਰੋਜੈਕਟ ਹੋਏਗਾ ਕਿ 100 ਇਲੈਕਟ੍ਰਿਕ ਬੱਸਸ ਨੇ ਜਿਹੜੀਆਂ ਵਿਦ ਚਾਰਜਿੰਗ ਸਟੇਸ਼ਨਸ ਔਰ ਡੀਪੋ ਉਹ ਜਲੰਧਰ ਕਾਰਪੋਰੇਸ਼ਨ ਦੇ ਵਿੱਚ ਚਲਾਈਆਂ ਜਾਣਗੀਆਂ ਵਿਥ ਪੂਰਾ ਵਿਥ ਕੰਪਲੀਟ ਇਨਫਰਾਸਟ੍ਰਕਚਰ ਤਾਂ ਕਿ ਲੋਕਾਂ ਦੀ ਟਰਾਂਸਪੋਰਟੇਸ਼ਨ ਦੀ ਸਮੱਸਿਆ ਵੀ ਹੱਲ ਹੋ ਸਕੇ ਟਰੈਫਿਕ ਦੀ ਸਮੱਸਿਆ ਵੀ ਹੱਲ ਹੋ ਸਕੇ ਔਰ ਪੋਲਿਊਸ਼ਨ ਤੇ ਵੀ ਕੰਟਰੋਲ ਹੈ ਜਿਹੜਾ ਉਹ ਪਾਇਆ ਜਾ ਸਕੇ ਸੋ ਇਹਦੇ ਲਈ 100 ਇਲੈਕਟ੍ਰਿਕ ਬੱਸਸ ਦੇ ਲਈ ਆਮ ਆਦਮੀ ਪਾਰਟੀ ਦੀ ਕਾਰਪੋਰੇਸ਼ਨ ਬਣਨ ਦੇ ਉਪਰੰਤ ਅਸੀਂ ਵਚਨਬੱਧ ਹਾਂ ਦੂਸਰਾ ਸਭ ਤੋਂ ਇੰਪੋਰਟੈਂਟ ਆ ਪ੍ਰੋਬਲਮ ਇੱਥੇ ਹੈ ਸਾਫ਼ ਸੁਥਰੇ ਪਾਣੀ ਦੀ ਕੁਝ ਏਰੀਆਜ਼ ਨੇ ਅ ਸਵੱਛ 24 ਘੰਟੇ ਪਾਣੀ ਦੇਣ ਦੇ ਲਈ ਇਹ ਇਨਸ਼ੋਰ ਕੀਤਾ ਜਾਊਗਾ ਕਿ ਵਿਦਨ ਲਿਮਟਿਡ ਟਾਈਮ ਫਰੇਮ ਸਾਰੇ ਜਲੰਧਰ ਦੇ ਕੋਨੇ ਹਰ ਕੋਨੇ ਦੇ ਵਿੱਚ ਚਾਹੇ ਕੋਈ ਇੰਟਰਨਲ ਏਰੀਆ ਚਾਹੇ ਕੋਈ ਨਵੀਂ ਵਾਧੀ ਆਬਾਦੀ ਵਾਲਾ ਏਰੀਆ ਖਾਸ ਤੌਰ ਤੇ ਵੈਸਟ ਔਰ ਨਾਰਥ ਵੈਸਟ ਔਰ ਨਾਰਥ ਕੰਸਟੈਂਸੀਜ਼ ਦੇ ਵਿੱਚ ਇਹ ਪ੍ਰੋਬਲਮ ਕਾਫੀ ਦੇਖਣ ਨੂੰ ਮਿਲੀ ਹੈ ਤੇ ਅਸੀਂ ਵਾਅਦਾ ਕਰਦੇ ਹਾਂ ਕਿ 24/7 24 ਘੰਟੇ 12 ਮਹੀਨੇ 30 ਦਿਨਾਂ ਸਵੱਛ ਪੀਣ ਵਾਲਾ ਪਾਣੀ ਹੈ ਜਿਹੜਾ ਉਹ ਜਲੰਧਰ ਦੇ ਹਰ ਘਰ ਤੱਕ ਉਹ ਪਹੁੰਚਦਾ ਕੀਤਾ ਜਾਏਗਾ ਇਸੇ ਤਰੀਕੇ ਦੇ ਨਾਲ ਜਿਵੇਂ ਪਹਿਲਾਂ ਗੱਲ ਕੀਤੀ ਕਿ ਰਿਟੇਲ ਬਾਜ਼ਾਰਾਂ ਦੇ ਲਈ ਇੱਕ ਵਿਸ਼ਾਲ ਪਾਰਕਿੰਗ ਜਿਵੇਂ ਪਹਿਲਾਂ ਗੱਲ ਕੀਤੀ ਹੈ ਟਰਾਂਸਪੋਰਟੇਸ਼ਨ ਦੀ ਉਸੇ ਤਰੀਕੇ ਨਾਲ ਜਦੋਂ ਟਰਾਂਸਪੋਰਟੇਸ਼ਨ ਹੁੰਦੀ ਹੈ ਤੇ ਨਾਲ ਨਾਲ ਪਾਰਕਿੰਗ ਦੀ ਵੀ ਲੋੜ ਹੈ ਜਿਹੜੀ ਉਹ ਹੁੰਦੀ ਹੈ ਔਰ ਜਿਵੇਂ ਰੈਨਿਕ ਬਾਜ਼ਾਰ ਸਾਈਡ ਇਹ ਪ੍ਰੋਬਲਮ ਕਾਫੀ ਪਿਛਲੇ ਸਮੇਂ ਦੇ ਵਿੱਚ ਸਾਡੇ ਧਿਆਨ ਦੇ ਵਿੱਚ ਆਈ ਹੈ ਇਹ ਇਹਦੇ ਵੱਡੀਆਂ ਪਾਰਕਿੰਗਸ ਨੇ ਜਿਹੜੀਆਂ ਉਹ ਤਿਆਰ ਕੀਤੀਆਂ ਜਾਣਗੀਆਂ ਔਰ 100% ਜਲੰਧਰ ਸ਼ਹਿਰ ਨੂੰ ਸੀਸੀਟੀਵੀ ਕੈਮਰਾਜ਼ ਦੇ ਨਾਲ ਕਵਰ ਕੀਤਾ ਜਾਏਗਾ ਤਾਂ ਕਿ ਲੋਕਾਂ ਦੀ ਸੇਫਟੀ ਐਂਡ ਸਿਕਿਉਰਿਟੀ ਹੈ ਜਿਹੜੀ ਉਨੂੰ ਹੋਰ ਪੁਖਤਾ ਕੀਤਾ ਜਾਵੇ ਇਹਦੇ ਨਾਲ ਹੀ ਚੌਥੀ ਗਰੰਟੀ ਹੈ ਜਿਹੜੀ ਉਹ ਸ਼ਹਿਰ ਦੇ ਵਿੱਚ ਪਿਛਲੇ ਸਮੇਂ ਦੇ ਵਿੱਚ ਵੀ ਅਸੀਂ ਦੇਖਿਆ ਕਿ ਕੂੜੇ ਦੇ ਕਾਫੀ ਵੱਡੇ ਡੰਪ ਨੇ ਕਿਉਂਕਿ ਪਿਛਲੇ ਸਰਕਾਰਾਂ ਔਰ ਪਿਛਲੀ ਕਾਰਪੋਰੇਸ਼ਨ ਵੱਲੋਂ ਬਹੁਤਾ ਕੁਝ ਨਹੀਂ ਕੀਤਾ ਗਿਆ ਹੈਗਾ ਉਹਦੇ ਲਈ ਜਿੰਨੇ ਸ਼ਹਿਰ ਦੇ ਕੂੜੇ ਦੇ ਡੰਪ ਨੇ ਜਿਹੜੇ ਉਹ ਤਕਰੀਬਨ 28 ਡੰਪਸ ਨੇ ਜਿਹੜੇ ਕਿ ਚੱਕੇ ਜਾਣਗੇ ਆ ਪਿਛਲੇ ਸਮੇਂ ਦੇ ਵਿੱਚ ਤੁਸੀਂ ਦੇਖਿਆ ਕਿ ਮਾਡਲ ਟਾਊਨ ਆ ਦਾ ਜਿਹੜਾ ਡੰਪ ਸੀਗਾ ਉਹ ਵੀ ਅ ਸਰਕਾਰ ਨੇ ਹੁਣੇ ਪਿਛਲੇ ਸਮੇਂ ਦੇ ਵਿੱਚ ਉਹ ਕਲੀਅਰ ਕੀਤਾ ਤੇ ਹੁਣ ਵੀ ਜੋ ਮਾਡਲ ਟਾਊਨ ਜੋਤੀ ਨਗਰ ਦੇ ਜੋ ਏਰੀਆਜ਼ ਨੇ ਤੇ ਡੰਪ ਲੱਗੇ ਹੋਏ ਨੇ तकरीबन 28 ਨੇ ਉਹਨਾਂ ਨੂੰ ਕਲੀਅਰ ਕਰਕੇ ਉੱਥੇ ਚੰਗੀ ਡਿਵੈਲਪਮੈਂਟ ਜਿਹੜੀ ਉਸ ਏਰੀਆ ਦੀ ਕੀਤੀ ਜਾਏਗੀ ਨਾਲ ਹੀ ਅਵਾਰਾ ਪਸ਼ੂਆਂ ਦੀਵਾਰਾ ਕੁੱਤਿਆਂ ਦੀ ਵੀ ਪ੍ਰੋਬਲਮ ਕਈ ਵਾਰੀ ਦੇਖਣ ਨੂੰ ਮਿਲਦੀ ਹੈ ਉਹਦੇ ਬਾਰੇ ਪੁਖਤਾ ਪ੍ਰਬੰਧ ਨੇ ਜਿਹੜੇ ਉਹ ਕੀਤੇ ਜਾਣਗੇ ਔਰ ਇਹਦੇ ਨਾਲ ਹੀ ਸਭ ਤੋਂ ਇੰਪੋਰਟੈਂਟ ਇੱਕ ਕਾਫੀ ਲੰਬੇ ਸਮੇਂ ਦੀ ਜੋ ਕਿਉਂਕਿ ਸਪੋਰਟਸ ਹਬ ਹੈ ਜਲੰਧਰ ਸਪੋਰਟਸ ਹਬ ਨੂੰ ਦਰਸਾਉਂਦੇ ਹੋਏ ਸਮਾਰਕ ਨੇ ਜਿਹੜੇ ਉਹ ਬਣਾਏ ਜਾਣਗੇ ਖਾਸ ਤੌਰ ਤੇ ਜੋ ਬਾਲਟਨ ਪਾਰਕ ਦੀ ਜੋ ਪੁਰਾਣੀ ਗਲੋਰੀ ਹੈ ਉਹਨੂੰ ਦੁਬਾਰਾ ਰੀਇਸਟੈਬਲਿਸ਼ ਕੀਤਾ ਜਾਊਗਾ ਔਰ ਪੀਏਪੀ ਫਲਾਈਓਵਰ ਜਿਹੜਾ ਕਿ ਇੱਕ ਕਨੈਕਟੀਵਿਟੀ ਦਾ ਇੱਕ ਮੇਨ ਸੂਤਰ ਧਾਰਾ ਹੈ ਜਲੰਧਰ ਦਾ ਉਹਨੂੰ ਡਿਵੈਲਪ ਕੀਤਾ ਜਾਊਗਾ ਤਾਂ ਕਿ ਲੋਕਾਂ ਦੀ ਜ਼ਿੰਦਗੀ ਨੂੰ ਬਿਹਤਰ ਔਰ ਸੁਖਾਲਾ ਜਿਹੜਾ ਉਹ ਕੀਤਾ ਜਾਵੇ ਸੋ ਸਾਥੀਓ ਇਹ ਪੰਜ ਗਾਰੰਟੀਆਂ ਨੇ ਜਿਹੜੀਆਂ ਉਹ ਆਮ ਆਦਮੀ ਪਾਰਟੀ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਦੀ ਰਹਿਨਮਾਈ ਦੇ ਵਿੱਚ ਪੰਜਾਬ ਦੇ ਵਿੱਚ ਮਾਨ ਸਾਹਿਬ ਦੀ ਭਗਵੰਤ ਮਾਨ ਜੀ ਦੀ ਰਗਨਮਾਈ ਦੇ ਵਿੱਚ ਆਮ ਆਦਮੀ ਪਾਰਟੀ ਕਮਿਟ ਕਰਦੀ ਹੈ ਜਲੰਧਰ ਦੇ ਲੋਕਾਂ ਦੇ ਨਾਲ ਕਿ ਜਿਸ ਦਿਨ ਜਲੰਧਰ ਦੇ ਲੋਕਾਂ ਨੇ 21 ਤਾਰੀਖ ਨੂੰ ਵੋਟਾਂ પાਕੇ ਸਾਡਾ ਮੇਅਰ ਜਿਹੜਾ ਆਮ ਆਦਮੀ ਪਾਰਟੀ ਦਾ ਬਣਾ ਦਿੱਤਾ ਉਸੇ ਦਿਨ ਤੋਂ ਹੀ ਇਹਨਾਂ ਸਾਰੀਆਂ ਪੰਜ ਗਾਰੰਟੀਆਂ ਦੇ ਉੱਪਰ ਅਪਾਰਟ ਫਰਮ ਅਦਰ ਥਿੰਗਸ ਬਾਕੀ ਵੀ ਜੋ ਚੀਜ਼ਾਂ ਹੈਗੀਆਂ ਉਹਦਾ ਇੱਕ ਰੈਗੂਲਰ ਹੈ ਪਰ ਇਹ ਪੰਜ ਟੀਚੇ ਨੇ ਜਿਹੜੇ ਅਸੀਂ ਲੈ ਕੇ ਚੱਲੇ ਆ ਕਿ 5 ਸਾਲਾਂ ਦੇ ਲਈ ਨਹੀਂ ਕਾਰਪੋਰੇਸ਼ਨ ਅਗਲੇ 2 ਸਾਲਾਂ ਦੇ ਵਿੱਚ ਹੀ ਸਾਡੀ ਸਰਕਾਰ ਫ फेब्रुवारी 27 ਤੱਕੋਂ ਤੋਂ ਬਾਅਦ ਵੀ ਦੁਬਾਰਾ ਹੋਣੀ ਹੈ ਪਰ ਇਸੇ ਟਰਮ ਦੇ ਵਿੱਚ ਅਸੀਂ ਮੰਨ ਕੇ ਚੱਲਦੇ ਆਂ ਅਗਲੇ 2 ਸਾਲਾਂ ਦੇ ਵਿੱਚ ਵਿੱਚ ਕਾਰਪੋਰੇਸ਼ਨ ਦੇ ਜ਼ਰੀਏ ਇਹਨਾਂ 5 ਗਰੰਟੀਆਂ ਨੂੰ ਆਮ ਆਦਮੀ ਪਾਰਟੀ ਦੀ ਕਾਰਪੋਰੇਸ਼ਨ ਹੈ ਜਿਹੜੀ ਉਹ ਪੂਰਾ ਕਰੇਗੀ ਔਰ ਮੈਂ ਬੜੇ ਵਿਸ਼ਵਾਸ ਦੇ ਨਾਲ ਕਹਿ ਸਕਦਾ ਕਿ ਜਿਸ ਤਰੀਕੇ ਦਾ ਵਧੀਆ ਨਿੱਗਾ ਔਰ ਓਵਰ ਵੈਲਮਿੰਗ ਰਿਸਪਾਂਸ ਹੈ ਜਿਹੜਾ ਉਤਸ਼ਾਹ ਲੋਕਾਂ ਵੱਲੋਂ ਮਿਲ ਰਿਹਾ ਹੈ ਬਹੁਤ ਵੱਡੇ ਮਾਰਜਨ ਦੇ ਨਾਲ ਸਾਰੇ ਵੋਟਾਂ ਦੇ ਵਿੱਚ ਸਾਡੇ ਕੈਂਡੀਡੇਟ ਨੇ ਜਿਹੜੇ ਉਹ ਜੇਤੂ ਹੋਣਗੇ ਤੇ ਜਲੰਧਰ ਦੀ ਤੇ ਜਲੰਧਰ ਦੇ ਲੋਕਾਂ ਦੀ ਸੇਵਾ ਕਰਨ ਨੂੰ ਕਮਿਟਿਡ ਸੋਚ ਦੇ ਨਾਲ ਅਸੀਂ ਇਹ ਸਾਰੀਆਂ ਪੰਜੇ ਗਰੰਟੀਆਂ ਜਿਹੜੀਆਂ ਉਹ ਪੂਰੀਆਂ ਕਰਾਂਗੇ ਅਮਨ ਜੀ ਜਿੱਦਾਂ ਤੁਸੀਂ ਗੱਲ ਕੀਤੀ ਕਿ ਸਾਡਾ ਮੇਅਰ ਬਣਨ ਦਾ ਮਤਲਬ ਕਿ ਜਿੱਦਾਂ ਇਹ ਬਣਾਉਗੇ ਜਿੱਦਾਂ ਸ਼ੁਰੂ ਕਰਾਂਗੇ ਮੇਅਰ ਪਦ ਦਾ ਦਾਅਵੇਦਾਰ ਕੌਣ ਹੈ ਤੁਹਾਡੇ ਨਿਰਜੀ ਨਹੀਂ ਇਹ ਤਾਂ ਪਹਿਲਾ ਇਲੈਕਸ਼ਨ ਹੋਣਾ ਹੈ ਇੱਕ ਇਲੈਕਸ਼ਨ ਲੜਿਆ ਜਾਣਾ ਹੈ ਕਿ ਆਪ ਪੀਜਨ ਵਾਲਾ ਕਿਹੜਾ ਬੰਦਾ ਹੈਗਾ ਸੁਣੋ ਇਹ ਗੱਲ ਨਹੀਂ ਹੁੰਦੀ ਹੈ ਕਿ ਸਾਡੇ ਵੱਲੋਂ ਜਿਹੜੇ 85 ਬੰਦੇ ਨੇ ਅਸੀਂ ਸਾਰੇ ਦੇ ਸਾਰੇ ਹੀ ਚੰਗੀ ਵਿਜਨ ਵਾਲੇ ਮੈਦਾਨ ਦੇ ਵਿੱਚ उतारे ਨੇ ਆਮ ਆਦੀ ਪਾਰਟੀ ਇੱਕ ਡੈਮੋਕਰੇਟਿਕ ਪਾਰਟੀ ਹੈ ਡੈਮੋਕਰੇਸੀ ਦੇ ਵਿੱਚ ਬਲੀਵ ਕਰਦੀ ਹੈ ਜਿਸ ਦਿਨ ਮੈਜੋਰਿਟੀ ਆ ਗਈ ਉਹਨਾਂ ਦੀ ਮੀਟਿੰਗ ਹੋਊਗੀ ਪਾਰਟੀ ਦਾ ਰਿਪਰੈਜ਼ੈਂਟੇਟਿਵ ਆਊਗਾ ਤੇ ਜਿਹਨੂੰ ਸਾਰੇ ਸਾਥੀ ਕਹਿਣਗੇ ਮੈਜੋਰਿਟੀ ਦੇ ਨਾਲ ਸਾਰਿਆਂ ਨੂੰ ਇਨ ਲੂਪ ਲੈ ਕੇ ਸਹਿਮਤੀ ਦੇ ਨਾਲ ਕੰਸੈਂਸਸ ਦੇ ਨਾਲ ਇਹ ਫੈਸਲਾ ਜਿਹੜਾ ਉਹ ਕੀਤਾ ਜਾਏਗਾ ਤਰਕੜਾ ਜਿਹੜੀਆਂ ਵੰਡੀਆਂ ਪਹਿਲਾਂ ਜਿਹੜੀਆਂ ਵੰਡੀਆਂ ਗਈਆਂ ਸੀ ਉਸ ਤੋਂ ਬਾਅਦ ਕੁਝ ਸੋਚ ਚੇਂਜਸ ਕੀਤਾ ਗਿਆ ਤੇਰਾ ਜਦੋਂ ਤੁਸੀਂ ਤਰਕੜਾ ਉਹਦੀ ਮੀਟਿੰਗ ਕੀਤੀ ਸੀ ਲਾਸਟ बेदागे छवि बंद साफ सुथरे और विजन बंदा लावे कई टिकट इंतीचे भी दर्ज है 3-4 ਦਿਨਾਂ ਦੇ ਵਿੱਚ 350 ਬੰਦਿਆਂ ਨੂੰ ਪਾਰਟੀ ਦੇ ਐਮ.ਐਲ.ਏ ਮੰਤਰੀਆਂ ਐਮ.ਪੀਜ਼ ਨੂੰ ਔਰ ਆਫਿਸ ਬੀਅਰਸ ਨੂੰ ਅਸੀਂ ਇਨਵੋਲਵ ਕਰਕੇ ਮਹਿਜ਼ 4 ਦਿਨਾਂ ਦੇ ਵਿੱਚ ਪੂਰੇ ਪੰਜਾਬ ਦੇ ਵਿੱਚ 5 ਕਾਰਪੋਰੇਸ਼ਨਾਂ 42 ਕਮੇਟੀਆਂ ਔਰ ਨਗਰ ਕ ਪੰਚਾਇਤਾਂ ਔਰ 49 ਜਿਹੜੇ ਬਾਇਲੈਕਸ਼ਨ ਸੀਗੇ ਇੰਨੀਆਂ ਥਾਵਾਂ ਦੇ ਉੱਪਰ ਮਹਿਜ਼ 4 ਦਿਨਾਂ ਦੇ ਵਿੱਚ 977 ਟਿਕਟ ਡਿਸਟ੍ਰੀਬਿਊਸ਼ਨ ਜਿਹੜੀ ਉਹ ਹੋਈ ਹੈ ਹੁਣ ਜਿਹੜੇ ਅਸੀਂ ਲੋਕ ਵੀ ਹੈਗੇ 350 ਉਹ ਵੀ ਇਨਸਾਨ ਨੇ ਹੋ ਸਕਦਾ ਕਿਤੇ ਕੋਈ ਕਿਸੇ ਟਿਕਟ ਦੇ ਵਿੱਚ ਕੋਈ ਜਿਵੇਂ ਤੁਸੀਂ ਕਹਿ ਰਹੇ ਹੋ ਵੀ ਕੋਈ ਟਿਕਟ ਬਦਲੀ ਗਈ ਹੈ ਹੋ ਸਕਦਾ ਕੋਈ ਗਲਤੀ ਰਹੀ ਹੋਵੇ ਕੋਈ ਉੱਨੀ ਕੀ ਰਹੀ ਹੋਵੇ ਪਰ ਬਾਇ ਐਂਡ ਲਾਰਜ ਜਿਹੜਾ ਸਾਡਾ ਪਰਪਸ ਰਿਹਾ ਹੈ ਮਕਸਦ ਰਿਹਾ ਹੈ ਉਹ ਸਾਰਿਆਂ ਨੂੰ ਇਨਕਲੂਸਿਵਲੀ ਸਾਰਿਆਂ ਨੂੰ ਨਾਲ ਲੈ ਕੇ ਚੱਲਣ ਦਾ ਰਿਹਾ ਹੈ ਔਰ ਮੈਂ ਇਸ ਮੇਰਾ ਪਾਲਟਰ ਉਹ ਨਹੀਂ ਮੈਂ ਪਾਲਟਰ ਕੁਝ ਵੀ ਕਹਿੰਦੇ ਗਾਗੀ ਬੰਦੇ ਜਿਹਨਾਂ ਦੇ ਪਰਚੇ ਦਾ ਜੀ ਪਰਚਾ ਸੁਣੋ ਪਰਚਾ ਦਰਜ ਪੋਲਿਟਿਕਸ ਦੇ ਵਿੱਚ ਪਰਚਾ ਦਰਜ ਸੁਣੋ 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 ਪਰਚਾ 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 ਦਰਜ ਪਰਚਾ ਦਰਜ ਹੋਣਾ ਮਤਲਬ ਇਹ ਮਤਲਬ ਇਹ ਥੋੜੀ ਇਹ ਕਿ ਬੰਦਾ ਬੰਦਾ ਗਿਲਟੀ ਹੋ ਗਿਆ ਪਰਚੇ ਤਾਂ ਜਿੰਨੇ ਪਿਛਲੇ ਸਰਕਾਰਾਂ ਦੇ ਵਿੱਚ ਜੋ ਕੰਮ ਚੱਲਦਾ ਰਿਹਾ ਕਾਲੀਆਂ ਤੇ ਕਾਂਗਰਸੀਆਂ ਦੇ ਵਿੱਚ ਉਥੇ ਬੇਗਨਾ ਲੋਕਾਂ ਦੇ ਉੱਪਰ ਵੀ ਪਰਚੇ ਬਥੇਰੇ ਦਰਜ ਹੋਏ ਨੇ ਅਸੀਂ ਅੱਜ ਤੁਸੀਂ ਪਬਲਿਕ ਪ੍ਰੋਟੈਸਟ ਕਰਨ ਚੱਲ ਜੋ ਲੋਕਾਂ ਦੇ ਮੁੱਦੇ ਮਸਲੇ ਲਈ ਤੁਸੀਂ ਸਰਕਾਰ ਦੇ ਨਾਲ ਲੜਨ ਚੱਲ ਜੋ ਤੁਸੀਂ ਰੋਡ ਦੇ ਉੱਪਰ ਪਰਚਾ ਰੋਡ ਦੇ ਉੱਪਰ ਪ੍ਰੋਟੈਸਟ ਕਰਨ ਲੱਗ ਜੋ 188 ਦਾ ਪਰਚਾ ਉੱਥੇ ਤੁਹਾਡੇ ਤੇ ਵੀ ਹੋ ਜਾਊਗਾ ਸੋ what i mean to say is what i mean to say is ਕਿ ਅੰਟਿਲ ਐਂਡ ਅਲੈਸ ਬੰਦਾ ਇਜ਼ ਨਾਟ ਪ੍ਰੂਵਨ ਗਿਲਟੀ ਬਾਈ ਦਾ ਕੋਰਟ ਯੂ ਕੈਨ ਨਾਟ ਕਾਲ ਹਿਮ ਅ ਗਿਲਟੀ ਅਮਨ ਜੀ ਅਮਨ ਜੀ ਜਿਆਦਾ ਨਜ਼ਰ ਨਹੀਂ ਕਮ ਚੋਣਾ ਕਿ ਇਹ ਦੇਖ ਰਹੇ ਹਾਂ ਕਿ ਕਿਹਦੀ ਚੋਣੀ ਹੋ ਰਹੀ ਹੈ ਚੋਣਾ ਲੜਨ ਜਾ ਰਹੇ ਨੇ ਕਿੰਨਿਆ ਦੇਖ ਰਹੇ ਹਾਂ ਸੀਤਾ ਜਿੱਤ ਪਾ ਰਹੀ ਨਹੀਂ ਕਿੱਥੇ ਕਿੱਥੇ ਜਿਹੜਾ ਮੇਅਰ ਬਣਾ ਪਾਵੇ ਔਰ ਇੱਕ ਹੋਰ ਚੀਜ਼ ਨਜ਼ਰ ਆਈ ਸੀ ਕਿ ਪੀਰੀਅਮ ਸਟਾਫ ਹੀ ਹੈ ਇਹ ਕਾਮ ਨੂੰ ਤੁਸੀਂ ਆਪ ਹੋਰ ਇਹ ਸੇਮ ਕੈਂਡੀਡੇਟ ਪਰਟੀਕੂਲਰ ਸੀ ਅਲੱਗ-ਅਲੱਗ ਵੋਟ ਹੋ ਗਈ ਸੀ ਇਸ ਤਰ੍ਹਾਂ ਸਮਝਿਆ ਨਹੀਂ ਉਹ ਆਈ ਥਿੰਕ ਹੋਰ ਸਾਰੇ 977 ਦੇ ਵਿੱਚੋਂ ਪੂਰੇ ਪੰਜਾਬ ਦੇ ਵਿੱਚੋਂ ਹੋਰ ਕਿਤੇ ਵੀ ਇਹੋ ਜੀ ਕੋਈ ਗੱਲ ਸਾਹਮਣੇ ਨਹੀਂ ਆਈ ਹਾਂ ਇੱਕ ਪਾਰਟੀਕੂਲਰ ਇਨਸੀਡੈਂਟ ਹੈ ਜਿਹੜਾ ਉਹ ਤੁਹਾਡੇ ਜਲੰਧਰ ਦੇ ਵਿੱਚ ਜ਼ਰੂਰ ਹੋਇਆ ਸੀ ਪਰ ਨਾਲ ਦੀ ਨਾਲ ਇਟ ਵਾਸ ਸਾਰਟਡ ਆਊਟ ਇਹ ਦੇਖੋ ਮੇਰੀ ਗੱਲ ਸਮਝੋ ਤੁਸੀਂ ਜਿਹੜੇ ਬੰਦੇ ਤਕਰੀਬਨ ਤਕਰੀਬਨ 5000 ਪਲੱਸ ਬੰਦਿਆਂ ਨੇ ਸਾਡੇ ਕੋਲ 977 ਸੀਟਾਂ ਵਾਸਤੇ ਅਪਲਾਈ ਕੀਤਾ 5000 ਪਲੱਸ ਨੇ ਔਰ ਮਹਿਜ਼ 4 ਦਿਨਾਂ ਦੇ ਵਿੱਚ ਉਹਨਾਂ ਦੀ ਸਕਰੀਨਿੰਗ ਕਰਕੇ ਟਿਕਟ ਦਿੱਸ ਦਿੱਤੋ ਇਹ ਜਿਹੇ ਐਲੀਮੈਂਟ ਨੇ ਜਿਹੜੇ ਉਹ ਕਈ ਵਾਰੀ ਇਹ 2022 ਦੇ ਵਿੱਚ ਵੀ ਹੋਇਆ ਸੀਗਾ ਇੱਕ ਹਲਕਾ ਸੀਗਾ ਜਿੱਥੋਂ ਆਮ ਆਦਮੀ ਪਾਰਟੀ ਨੇ ਟਿਕਟ ਦਿੱਤੀ ਤੇ ਉਹ ਬੰਦਾ ਛੱਡ ਕੇ ਦੂਜੀ ਪਾਰਟੀ ਦੇ ਵਿੱਚ ਚਲਾ ਗਿਆ ਕਾਂਗਰਸ ਦੇ ਵਿੱਚ ਤੇ ਜੇ ਅਸੀਂ ਜਿਹੜਾ ਅਖੀਰਲੇ ਲਾਸਟ ਮੂਮੈਂਟ ਦੇ ਉੱਪਰ ਜਿਹੜੇ ਬੰਦੇ ਨੂੰ ਟਿਕਟ ਦਿੱਤੀ ਉਹ ਬੰਦਾ ਅਜੇ ਐਮਐਲਏ ਹੈ ਤੇ ਜਿਹਨੂੰ ਉਹ ਛੱਡ ਕੇ ਗਿਆ ਸੀਗਾ ਦਈਆ ਸੀ ਫਿਰੋਜ਼ਪੁਰ ਤੋਂ ਫਿਰੋਜ਼ਪੁਰ ਤੋਂ ਦਈਆ ਸੀਗਾ ਤੇ ਜਿਹਨੂੰ ਅਸੀਂ ਪਹਿਲਾਂ ਟਿਕਟ ਤੇ ਜਿਹੜਾ ਕਾਂਗਰਸ ਗਿਆ ਸੀਗਾ ਉਹਦੀ ਜ਼ਮਾਨਤ ਜਬਤ ਹੋ ਗਈ ਸੀਗੀ ਸੋ ਆ ਜਿਹੜਾ ਸਾਥੀ ਕੋਈ ਇੱਥੋਂ ਗਿਆ ਉਹਦੇ ਨਾਲ ਵੀ ਉਹੀ ਹੁਣ ਜਾ ਰਿਹਾ ਹੈ ਜਿਹੜਾ ਬੀਜੇਪੀ ਤੋਂ ਆਵਾਜ਼ ਵੀ ਪਾਰਟੀ ਜਾ ਰਹੀ ਹੈ ਜਿਹੜਾ ਦੋ ਦੋ ਮਹੀਨੇ ਨਾਲ ਕਾਂਗਰਸ ਤੋਂ ਲੜਿਆ ਹਾਂਜੀ ਬੰਦਾ ਜਿਹੜਾ ਬੀਜੇਪੀ ਤੋਂ ਆਵਾਜ਼ ਵੀ ਪਾਰਟੀ ਹੈ ਲੇਕਿਨ ਜਿਹੜਾ ਇਲੈਕਸ਼ਨ ਕਾਂਗਰਸ ਨਾਲ ਲੜਦਾ ਹੈ ਕੌਣ ਕਿਹਦੀ ਗੱਲ ਕਰ ਰਹੇ ਹੋ ਜਿਹੜੀ ਸਾਹ ਤੁਹਾਨੂੰ ਟਿਕਟਾਂ ਦੀ ਗੱਲ ਹੈ ਮੈਂ ਕਹਿੰਦਾ ਜਿਹੜਾ ਮਰਜ਼ੀ ਲੜ ਰਿਹਾ ਜੀ ਜਿਨੇ ਝਾੜੂ ਛੱਡਿਆ ਉਹਦੇ ਉੱਪਰ ਝਾੜੂ ਫੇਰ ਦੇਣਾ ਲੋਕਾਂ ਨੇ ਤੁਹਾਨੂੰ ਗਰੰਟੀ ਕਰਦਾ ਹੋਰ ਦੱਸੋ ਹਾਂ ਹਾਂ ਆ ਕਰ ਲੋ ਕਰ ਲਈ ਜਣੋ ਆਓ ਜਿਓ ਆ ਲਓ ਕਰੋ ਹਲੋ ਜੀ ਆ ਆ ਕਰ ਲਓ ਫਰੰਟ ਵਾਲਾ ਬੀਜਡ ਕਰ ਲਓ ਹਾਂ ਜੀ ਆ ਕਰ ਲਓ ਇਹ ਵਾਲਾ ਤੇ ਵੀ ਬੀਜਡ ਕਰ ਲਓ ਜੋ ਮੈਨੂੰ ਇੱਕ ਹੋਰ ਦੋ ਜਮ ਤੇ ਵੀ ਬੀਜਡ ਕਰ ਲਓ ਅੱਛਾ ਜੀ ਸਰ ਵੀ ਕੈਮਰੇ ਚ ਹੈ ਜੀ ਅੱਛਾ ਜੀ ਸਰ ਜੀ ਇੱਕ ਕਰੀ ਤੇ ਸਰ ਦੇਖਣਾ ਜੀ ਭਾਈ ਗਰੀਬ ਬੱਸ ਹੈ ਜੀ ਸਰ ਸਰ ਇਹ ਆਪਸ ਫਰੰਟ ਫਰੰਟ ਇਹ ਤੇ ਲੇਖਨ ਜਿਹੜਾ ਲਓ ਜੀ ਸੈੱਟ ਦੇਣਾ ਹੈ ਹੋ ਗਿਆ ਜੀ ਲਓ ਜੀ ਸਰ ਸਰ ਸਾਰੇ ਕਾਰਜ ਦੇ ਸਾਹਮਣੇ ਸਰ ਪੂਰੀ ਬੋਲ ਨਹੀਂ ਕਰਾਉਣੀ ਬ੍ਰਾਂਡ ਪੋਸਾਈਟ ਪੋਸ ਹੈ ਜੀ ਕਰ ਜੋਇਨਿੰਗ ਕਰਾਉ ਜੀ ਜੋਇਨਿੰਗ ہاں ਬਾਕੀ ਗੜਾ ਕਰਾਂਗੇ ਹਨ ਹਨਵੰਤ ਗਰਨਕਰ ਵੈਦਿਕ ਵਿਚੋਂ ਹਮਨ ਜੀ ਪੂਰਬ ਕੌਂਸਲਰ ਕਾਂਗਰਸ ਪਾਰਟੀ ਦਾ ਪ੍ਰਧਾਨ ਕਾ ਕ ਜੀ ਦੇਵੀ ਕਾਂਗਰਸ ਛੱਡ ਕੇ ਆਮ ਆਦਮੀ ਪਾਰਟੀ ਨੂੰ ਜੁਆਇਨ ਕਰਨ ਜਾ ਰਹੇ ਨੇ ਦਿੱਤਿਆਂ ਪਤਾ ਜੀ ਕਰਨ ਨਵ ਦੇ ਨਾਲ ਜੁਵਾ ਨੀਡਰ ਕੰਗੋ ਜੀ ਆ ਵੀ ਪਛਾਵਾ ਦਿੱਤਿਆਂ ਜੀ ਹਾਂ ਜੀ ਹੁਣ ਰੋੜਾ ਜਿਲ੍ਹਾ ਜੇ ਹਾਂ ਜੀ ਰਵੀ ਸੋਪੇ ਲੈ ਕੇ ਆਣੇ ਸੋਪੇ ਲੈ ਕੇ ਸੋਪੇ ਲੈ ਕੇ ਆਓ ਬਹੁਤ ਪ੍ਰੋਮੀਨੈਂਟ ਹੈ ਜੀ ਆਮਰੀ ਗੁਟਰੀ ਆ ਇੱਕ ਹੋ ਰਵੀ ਸੋਪੇ ਲੈ ਕੇ ਆ ਤੇ ਲਈ ਸ਼ਹਿਰ ਕਾ ਦੀ ਔਸ਼ਧੀ ਉਪਰ ਲੈ ਜੀ ਪਾਰਟੀ ਕੋ ਵੀ ਹਾਂ ਜੀ ਸਭ ਆਤਮਾ ਪਾਲੋ ਪਾਲੋ ਕਰ ਖਾਓ ਅਨੂਪ ਸਰੀਨ ਜੀ ਬਹੁਤ ਬਹੁਤ ਆਕਮ ਜੀ ਕੁਝ ਸੋਪੀਟ ਲੈ ਕੇ ਆਏ ਬਣਾ 6 ਨੰਬਰ ਤੋਂ ਇੰਡੀਪੈਂਡੈਂਟ ਕਾਟਿੰਗ ਤੇ ਜਿਹੜੀ ਤੇਰੀ ਬਰ ਰਾਜਨੀਤਿਕ ਵਧਦੀ ਦੀ ਉਹ ਇਹਨਾਂ ਨੂੰ ਉਸੇ ਕਾਟਿੰਗ ਚ ਚਰਾਗੜੀ ਪਾਰਟੀ ਦੇ ਨਾਮ ਬੋਲਦਾ ਬਹੁਤ ਬਹੁਤ ਸੋਪੀਟ ਵੱਲੇ ਭਯਾਨਾ ਤੇ ਡੀਟਾ ਚ ਸ਼ਾਮਿਲ ਹੋ ਜਾਓ ਉੱਪਰ ਵਾਲੇ ਅੱਗੇ ਆ ਜਾਓ ਸਰ ਆਓ ਆਜੋ ਆਜੋ ਆਪਾਂ ਉੱਪਰੋਂ ਸਾਰੇ ਨਾਮ ਆਜੋ ਆਹੋ ਕੋਲ ਪਰ ਹਾਂ ਕੋਲ ਪਾਜੀ ਅੱਗੇ ਆਓ ਨਵੇਂ ਜਾਓ ਯਾਰ ਅੱਗੇ ਆਓ ਬੈਠ ਜਾਨਾ ਪਿੱਛੇ ਖੜੇ ਹੋਵੋ ਕੋਲ ਕੋਲ ਪਾਜੀ ਅੱਗੇ ਆਓ ਮਲੇ ਜਗ੍ਹਾ ਪਿੱਛੇ ਸਾਰਿਆਂ ਦੇ ਪਾ ਕੇ ਪਿੱਛੇ ਖੜੇ ਕਰ ਦਿੰਦੇ ਸੋਪਾ ਤੇ ਜੀ ਫਿਰ ਵਧੀਆ ਰਹੋ ਐਦਾ ਨਹੀਂ ਹੋ ਰਿਹਾ ਸੋਪਾ ਨੇ ਸੋਪਾ ਆ ਤਰੇ ਦਾ ਸੋਪਾ ਗੱਡੀ ਤੇ ਬੈਠੇ ਰਹੇ ਤਦ ਕੀ ਸਰੋਪੇ ਬਧਾਨੀ ਦੇ ਅਗਨੀ ਅਨੰਦ ਸਿੰਘ ਸੋਪਰ ਦੇ ਨੇ 9 ਨਵੰਬਰ ਅਸਲ ਚਲਦੇ ਆਉਂਦੇ ਆਉਂਦੇ ਨੇ ਕੋਈ ਨਾ ਮੋਰੋ ਅਡਰ ਸਰੋਪੇ ਮਦਦ ਆਪਣੇ ਜਵਾਬ ਕਰੇ ਹੋਏ ਨੇ ਸੋਪਰ ਦੇ ਅੱਗੇ ਨਾਲ ਲੋਲੀ ਹੋ ਗਿਆ ਇੱਕ ਮਿੰਟ ਰੋਕੋ ਸਰ ਸਾਰੇ ਜੁਆਇਨਸ ਹੋ ਗਏ ਨੇ ਬਹੁਤ ਬੜਾ ਜੀ ਆਨੰਦ ਆਇਆ ਹੈ ਬਹੁਤ ਬਹੁਤ ਬੜਾ ਜੀ ਆਇਆਂ ਨੂੰ ਕੋਈ ਨਹੀਂ ਕੋਈ ਪਾਣੀ ਚਾਹੂ ਸਰ ਜੁਆਇਨ ਆਓ ਭਾਜੀ ਆਓ ਤੁਹਾਨੂੰ ਲੱਗਿਆ ਭਾਜੀ ਨਾਲ ਭਾਜੀ ਤੁਸੀਂ ਲੱਗ ਗਏ ਗੁਰਮੀਤ ਸ੍ਰੀ ਜੀ ਮੈਂ ਮੰਗਾਈ ਜੀ ਲੈ ਗੱਡੀ ਲੈਣਾ ਚਾਹ ਰਿਹਾ ਲੋਕਾ ਜੇਲਾ ਆਪਣੇ ਆਜੀ ਸੋਪੇ ਕੋ ਰੱਖਿਆ ਕਰੋ ਲੋਕ ਕੀ ਜੁਆਇਨ ਕਰਨਾ ਚਾਹੁੰਦੇ ਨੇ ਜੁਆਇਨ ਕਰਾਓ جی زندہ باد اللہ پاک جی لو جی حاضر ہیں اور اج بھی لگیا ہے اج میرا بھی ہوتا ہے اپ کا جو ہے سرشا ویلکم فراخ جی